ਜਦੋਂ ਅਸੀਂ ਲੜਦੇ ਹਾਂ, ਅਸੀਂ ਲੜਦੇ ਰੂਹ ਨਾਲ, ਫਿਰ ਨਤੀਜੇ ਚਾਹੇ ਸਾਡੇ ਹੱਕ 'ਚ ਹੋਣ ਚਾਹੇ ਸਾਡੇ ਵਿਰੁੱਧ ਹੋਣ, ਉਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਜਲੰਧਰ ਦੇ ਵਿੱਚ ਚੋਣ ਕਮਿਸ਼ਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਰਾਸ਼ਨ ਵੰਡਿਆ ਜਾ ਰਿਹਾ, ਕੱਪੜੇ ਵੰਡੇ ਜਾ ਰਹੇ ਨੇ ਤੇ ਹੋਰ ਹੋਰ ਵੀ ਕਈ ਚੀਜ਼ਾਂ ਲਾਲਚ ਦਿੱਤੇ ਜਾ ਰਹੇ ਨੇ। ਇਹ ਇਹ ਆਮ ਆਦਮੀ ਪਾਰਟੀ ਉਹੀ
ਇਹ ਇਹ ਵਿਰੋਧੀ ਪਾਰਟੀਆਂ ਦਾ ਮੁੱਢ ਕਦੀਮ ਤੋਂ ਸਦੀਆਂ ਤੋਂ ਇੱਕੋ ਇਲਜ਼ਾਮ ਰਹਿੰਦਾ। ਸੋ ਜਿਹੜਾ ਉੱਥੇ ਬੀਜੇਪੀ ਦਾ ਕੈਂਡੀਡੇਟ ਆ, ਉਹ ਘਬਰਾਇਆ ਹੋਇਆ। ਪਹਿਲਾਂ ਉਹ ਇੱਕ Pen Drive ਲੈ ਕੇ ਆ ਗਿਆ। ਹੁਣ ਦੱਸੋ, ਤੁਸੀਂ ਦੱਸੋ Pen Drive 'ਚ ਕੀ ਸੀ? ਮੈਂ ਢੰਡੋਰਾ ਪਿੱਟਿਆ, ਮੈਂ ਫਲਾਣਾ ਕਰ ਦੂੰ, ਧਮਕਾਣਾ ਕਰ ਦੂੰ, ਸਾਰੇ ਲੋਕ ਕਿਉਂ ਪਹੁੰਚਦੇ?
ਮੁੱਖ ਮੰਤਰੀ ਸਾਹਿਬ ਪਹੁੰਚੇ ਕਿਉਂ ਨਹੀਂ?
ਤੇ ਮੁੱਖ ਮੰਤਰੀ ਸਾਹਿਬ ਕਿੱਥੇ ਬੈਠਣਗੇ? ਇਹ ਭੱਜਿਆ ਹੋਇਆ ਭਗੌੜਾ ਦੱਸੂਗਾ ਜੀ ਤੋਂ ਦੋ ਸਾਲ ਸੇਵਾ ਨਹੀਂ ਕਰ ਹੋਈ ਲੋਕਾਂ ਦੀ ਤੇ ਪੰਜਾਬ ਦੇ ਲੋਕਾਂ ਦੇ ਸਿਰ ਖਜ਼ਾਨੇ ਤੇ ਵਜਨ ਪਾਤਾ ਇਲੈਕਸ਼ਨਾਂ ਦਾ। ਤੁਸੀਂ ਮੁੱਖ ਮੰਤਰੀ ਛੱਡੋ, ਉਹ ਇਹੋ ਜਿਹੇ ਲੰਡੂ ਬੰਦੇ ਦੇ ਕਹੇ ਤਾਂ ਪਿੰਡ ਦਾ ਸਰਪੰਚ ਨਾ ਆਵੇ। ਤੁਸੀਂ ਕਹਿੰਦੇ ਹੋ ਵੀ ਉਹ ਲੰਡੂ ਬੰਦਾ ਕਹੇ ਤਾਂ ਮੁੱਖ ਮੰਤਰੀ ਚੱਲ ਕੇ ਆ ਜਾਵੇ। ਜੇ Pen Drive 'ਚ ਕੁਝ ਸੀਗਾ ਤਾਂ ਲੋਕਾਂ ਨੂੰ ਸੁਣਾਉਂਦਾ, ਮੀਡੀਆ ਨੂੰ ਦੰਦਾ, ਮੀਡੀਆ ਵਾਇਰਲ ਕਰਦਾ। ਨੈਸ਼ਨਲ ਮੀਡੀਆ ਬੀਜੇਪੀ ਦੇ ਥੱਲੇ ਆ, ਕੇਂਦਰ ਸਰਕਾਰ ਦਾ ਬੰਦਾ ਉਹ।
ਦੂਜੇ ਰੋਟ ਜੇ ਆਪਾਂ ਗੱਲ ਕਰੀਏ, ਕੀ ਕੀ ਹੋਇਆ ਕਿ ਹਾਰ ਤੋਂ ਬਾਅਦ ਬੁਖਲਾਹਟ ਵਿੱਚ ਆ ਕੇ ਵਿਰੋਧੀ ਕਹਿ ਰਹੇ ਨੇ ਕਿ ਆਪ ਸਰਕਾਰ ਬੁਖਲਾਹਟ ਵਿੱਚ ਆ ਗਈ।
ਜਿਹੜੀ ਲਖੀਮ ਖੀਰੀ ਇਹਨਾਂ ਦੇ ਇੱਕ ਗੁੰਡੇ, ਮੈਂ ਸ਼ਬਦ ਗੁੰਡਾ ਹੀ ਵਰਤੂੰਗਾ ਕਿਉਂਕਿ ਉਹਨੇ ਸਾਡੇ ਨੌਜਵਾਨਾਂ ਦਾ, ਕਿਸਾਨਾਂ ਦਾ ਕਤਲ ਕਰਿਆ। ਬੇਸ਼ੱਕ ਉਹ ਮੈਂਬਰ ਪਾਰਲੀਮੈਂਟ ਹੋਵੇ, ਪਰ ਮੇਰੀ ਆਤਮਾ ਇਜਾਜ਼ਤ ਨਹੀਂ ਦਿੰਦੀ ਕਿ ਇਸ ਤਰ੍ਹਾਂ ਦੇ ਘਿਨਾਉਣੀ ਹਰਕਤ ਕਰਨ ਵਾਲੇ ਬੰਦੇ ਨੂੰ ਮੈਂ ਇੱਜ਼ਤ ਦੇਵਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਜਲੰਧਰ ਦੀ ਜਿਮਨੀ ਚੋਣ ਨੂੰ ਲੈ ਕੇ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ ਤੇ ਵਿਰੋਧੀਆਂ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਉੱਤੇ ਤੰਜ ਕੱਸੇ ਜਾ ਰਹੇ ਨੇ। ਗੱਲਬਾਤ ਕਰਾਂਗੇ, ਸਾਡੇ ਸਟੂਡੀਓ ਦੇ ਵਿੱਚ ਰਸ਼ਪਿੰਦਰ ਸਿੰਘ ਰਾਜਾ ਚੇਅਰਮੈਨ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਹੋਰ ਮੁੱਦਿਆਂ ਤੇ ਉਹਨਾਂ ਨਾਲ ਗੱਲਬਾਤ ਕਰਦੇ। ਪਹਿਲਾਂ ਰਾਜਾ ਜੀ, ਬਹੁਤ ਬਹੁਤ
ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਸੀਂ ਸਾਨੂੰ ਮੌਕਾ ਦਿੱਤਾ।
ਰਾਜਾ ਜੀ, ਗੱਲ ਕਰਦੇ ਹਾਂ, ਪਹਿਲਾਂ ਮੇਰਾ ਸਵਾਲ ਹੈ, ਜਲੰਧਰ ਜਿਮਨੀ ਚੋਣ ਜਿੱਤਣ ਦੇ ਲਈ ਭਗਵੰਤ ਮਾਨ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ ਗਿਆ ਤੇ ਇਸ ਵਾਰ ਜੇ ਗੱਲ ਕਰੀਏ ਰਾਸ਼ਨ ਤੇ ਕੱਪੜੇ ਵੰਡਣ ਦੇ ਵੱਡੇ ਦੋਸ਼ ਲੱਗ ਰਹੇ ਨੇ ਤੇ ਉੱਥੇ ਤੁਸੀਂ ਜਿੱਤਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ। ਕੀ ਕਾਰਨ ਹੈ ਕਿ ਜਿਹੜੀ ਕਿ ਲੋਕ ਸਭਾ ਚੋਣਾਂ ਵਿੱਚ ਹਾਰ ਹੋਈ ਹੈ, ਉਹ ਤੋਂ ਡਰ ਲੱਗਦਾ ਇੱਕ ਵਾਰ ਭਗਵੰਤ ਮਾਨ ਨੂੰ?
ਨਹੀਂ ਨਹੀਂ, ਦੇਖੋ, ਪਹਿਲੀ ਗੱਲ ਤਾਂ ਲੜਾਈ ਛੋਟੀ ਹੋਵੇ ਵੱਡੀ ਹੋਵੇ, ਆਮ ਆਦਮੀ ਪਾਰਟੀ ਦਾ ਅਸੂਲ ਆ, ਚਾਹੇ ਅਸੀਂ ਉੱਨੀ 'ਚ ਇਲੈਕਸ਼ਨਾਂ ਲੜੀਆਂ, ਚੌਦਾਂ 'ਚ ਲੜੀਆਂ, ਸਤਾਰਾਂ 'ਚ ਲੜੀਆਂ, ਜਦੋਂ ਅਸੀਂ ਲੜਦੇ ਹਾਂ, ਅਸੀਂ ਲੜਦੇ ਰੂਹ ਨਾਲ, ਫਿਰ ਨਤੀਜੇ ਚਾਹੇ ਸਾਡੇ ਹੱਕ 'ਚ ਹੋਣ ਚਾਹੇ ਸਾਡੇ ਵਿਰੁੱਧ ਹੋਣ, ਉਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਤੇ ਦੂਜੀ ਰਹੀ ਗੱਲ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀ ਆ ਜਲੰਧਰ ਜਾਣ ਦੀ, ਸੋ ਇਹ ਜਿਹੜਾ ਫੈਸਲਾ ਜਲੰਧਰ ਜਾਣ ਦਾ, ਇਹ ਤਾਂ ਦੋ ਤਿੰਨ ਮਹੀਨੇ ਪਹਿਲਾਂ ਹੀ ਹੋ ਗਿਆ ਸੀ, ਕਿਉਂਕਿ ਸਾਡੇ ਵਰਕਰ, ਸਾਡੇ ਵਲੰਟੀਅਰ ਅਤੇ ਸਾਡੇ ਐਮ ਐਲ ਏ ਸਾਹਿਬਾਨ ਜਿਹੜੇ ਦੂਜੇ ਅੰਮ੍ਰਿਤਸਰ ਤੋਂ ਚੱਲ ਕੇ ਆਉਂਦੇ ਨੇ, ਹੁਸ਼ਿਆਰਪੁਰ ਸਾਈਡ ਤੋਂ ਚੱਲ ਕੇ ਆਉਂਦੇ ਨੇ, ਜਲੰਧਰ ਤੋਂ ਚੱਲ ਕੇ ਆਉਂਦੇ ਨੇ, ਉਹ ਸਾਨੂੰ ਕਾਫੀ ਦਿੱਕਤਾਂ ਆ ਰਹੀਆਂ ਸੀਗੀਆਂ ਵੀ ਚੰਡੀਗੜ੍ਹ ਆਉਣ 'ਚ ਉਹਨਾਂ ਦੀ ਦਿਹਾੜੀ, ਕਿਉਂਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ। ਇੱਥੇ ਸਾਡੇ ਵਲੰਟੀਅਰਾਂ ਕੋਲ ਵੱਡੀਆਂ ਗੱਡੀਆਂ ਨਹੀਂ, ਕਾਰਾਂ ਨਹੀਂ, ਮੋਟਰਸਾਈਕਲ ਨਹੀਂ।
ਗਰੀਬ ਪਰਿਵਾਰਾਂ ਦੇ ਮੁੰਡੇ ਨੌਜਵਾਨ ਚੇਅਰਮੈਨ ਬਣੇ ਨੇ, ਐਮ ਐਲ ਏ ਬਣੇ ਨੇ, ਅਤੇ ਜਿਹੜੇ ਸਾਡੇ ਵਰਕਰ ਵੀ ਨੇ ਉਹ ਆਮ ਘਰਾਂ ਦੇ ਨੇ। ਸੋ ਉਹਦੇ ਲਈ ਸਾਡੇ ਕੋਲ ਇੱਕ ਸੁਝਾਅ ਆਇਆ ਸੀਗਾ ਵੀ ਕਿਉਂ ਨਾ ਪੰਜਾਬ ਦੇ ਜਲੰਧਰ ਜਿੱਦਾਂ ਸੈਂਟਰ ਪੈ ਜਾਂਦਾ, ਵੀ ਉੱਥੇ ਵੀ ਇੱਕ ਨਾ ਇੱਕ ਪਾਰਟੀ ਦਫ਼ਤਰ ਖੋਲ੍ਹਿਆ ਜਾਵੇ। ਸੋ ਇਹ ਸਾਡੀ ਪਲੈਨਿੰਗ ਦੋ ਤਿੰਨ ਮਹੀਨੇ ਪਹਿਲਾਂ ਦੀ ਚੱਲ ਰਹੀ ਸੀਗੀ। ਉਦੋਂ ਤਾਂ ਆਪਣੀਆਂ ਲੋਕ ਸਭਾ ਚੋਣਾਂ ਦਾ ਨਤੀਜਾ ਵੀ ਨਹੀਂ ਸੀ ਆਇਆ। ਸੋ ਨਤੀਜਾ ਆਉਣ ਤੋਂ ਬਾਅਦ ਸਬੱਬ ਬਣ ਗਿਆ।
ਨਹੀਂ, ਚਲੋ ਜਾਣ ਦੀ ਜਾਣ ਦੀ ਗੱਲ ਨਹੀਂ ਕਰਦੇ ਆਪਾਂ ਉੱਥੇ, ਚਲੋ ਠੀਕ ਆ, ਜਾਣਾ ਹੁੰਦਾ ਆਪਣੀ ਪਾਰਟੀ ਲਈ, ਆਪਣੇ ਉਮੀਦਵਾਰ ਲਈ ਚੋਣ ਪ੍ਰਚਾਰ ਕਰਨਾ ਹੁੰਦਾ, ਜਾਣਾ ਪੈਂਦਾ। ਪਰ ਮੇਰਾ ਸਵਾਲ ਇਹ ਆ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਆਮ ਆਦਮੀ ਪਾਰਟੀ ਦਾ ਇੱਕੋ ਨਾਅਰਾ ਸੀ, ਕਰਪਸ਼ਨ ਖਤਮ ਕੀਤੀ ਜਾਊਗੀ, ਭ੍ਰਿਸ਼ਟਾਚਾਰ ਨੂੰ ਖਤਮ ਕੀਤਾ ਜਾਊਗਾ। ਪਰ ਅੱਜ ਜੇ ਗੱਲ ਕਰੀਏ ਜਲੰਧਰ ਦੇ ਵਿੱਚ ਚੋਣ ਕਮਿਸ਼ਨ ਦੇ ਧੱਜੀਆਂ ਉਡਾਈਆਂ ਜਾ ਰਹੀਆਂ, ਰਾਸ਼ਨ ਵੰਡਿਆ ਜਾ ਰਿਹਾ, ਕੱਪੜੇ ਵੰਡੇ ਜਾ ਰਹੇ ਨੇ ਅਤੇ ਹੋਰ ਹੋਰ ਵੀ ਕਈ ਚੀਜ਼ਾਂ ਲਾਲਚ ਦਿੱਤੇ ਜਾ ਰਹੇ ਨੇ। ਇਹ ਇਹ ਆਮ ਆਦਮੀ ਪਾਰਟੀ ਉਹੀ
ਇਹ ਇਹ ਵਿਰੋਧੀ ਪਾਰਟੀਆਂ ਦਾ ਮੁੱਢ ਕਦੀਮ ਤੋਂ ਸਦੀਆਂ ਤੋਂ ਇੱਕੋ ਇਲਜ਼ਾਮ ਰਹਿੰਦਾ।
ਹੂੰ
ਜੇ ਕੰਮ ਕਰਦੇ ਆ, ਕਹਿੰਦੇ ਬਿਜਲੀ ਕਿਉਂ ਮਾਫ ਕਰਤੀ। ਠੀਕ ਹੈ ਜੀ। ਹੁਣ ਕਰਪਸ਼ਨ ਦੀ ਗੱਲ ਕਰੀਏ, ਅਸੀਂ ਚਨਾਥਲ ਮੰਡੀ 'ਚ ਇੱਕ ਮੈਨੇਜਰ ਤੋਂ, ਖਰੀਦ ਏਜੰਸੀ ਦਾ ਮੈਨੇਜਰ ਸਾਡੇ ਅੰਡਰ ਵੀ ਨਹੀਂ ਆਉਂਦਾ, ਸਾਡੇ ਕੋਲ ਆੜ੍ਹਤੀਏ ਭਰਾ ਆਏ, ਕੋਈ ਰਿਸ਼ਵਤ ਦੀ ਗੱਲ ਕਰੀ, ਅਸੀਂ ਉਹਦੇ ਪੈਸੇ ਵਾਪਸ ਦਵਾਏ, ਔਨ ਰਿਕਾਰਡ ਆ, ਤੁਸੀਂ ਪਤਾ ਕਰ ਸਕਦੇ ਹੋ। ਕਰਪਸ਼ਨ ਦੇ ਅਸੀਂ ਡਟ ਕੇ ਖਿਲਾਫ ਹਾਂ, ਕੱਲ੍ਹ ਵੀ ਖਿਲਾਫ ਸੀ, ਅੱਜ ਵੀ ਖਿਲਾਫ ਹਾਂ। ਅਤੇ ਰਹੀ ਗੱਲ ਫੇਰ ਉਹੀ ਵੀ ਇਹ ਤਾਂ ਕਿਸੇ ਵੀ ਗੱਡੀ 'ਚ ਸੌ ਸੂਟ ਰੱਖ ਕੇ ਤੁਸੀਂ ਕਿਸੇ 'ਤੇ ਵੀ ਇਲਜ਼ਾਮ ਲਾ ਦਿਓ, ਇੱਕ ਫਲਾਣੇ ਦਾ, ਇਹ ਧਮਕੇ ਦਾ। ਸੋ ਜਿਹੜਾ ਉੱਥੇ ਬੀ ਜੇ ਪੀ ਦਾ ਕੈਂਡੀਡੇਟ ਆ, ਉਹ ਘਬਰਾਇਆ ਹੋਇਆ। ਪਹਿਲਾਂ ਉਹ ਇੱਕ Pen Drive ਲੈ ਕੇ ਆ ਗਿਆ। ਹੁਣ ਦੱਸੋ, ਤੁਸੀਂ ਦੱਸੋ Pen Drive 'ਚ ਕੀ ਸੀ? ਮੈਂ ਢੰਡੋਰਾ ਪਿੱਟਿਆ, ਮੈਂ ਫਲਾਣਾ ਕਰ ਦੂੰ, ਧਮਕਾਣਾ ਕਰ ਦੂੰ, ਸਾਰੇ ਲੋਕ ਕਿਉਂ ਪਹੁੰਚਦੇ?
ਫਿਰ ਮੁੱਖ ਮੰਤਰੀ ਸਾਹਿਬ ਪਹੁੰਚੇ ਕਿਉਂ ਨਹੀਂ?
ਉਹਦਾ ਲੇਬਲ ਕੀ ਆ ਸੀ ਐਮ ਦੇ? ਮੈਂ ਮੈਂ ਉਰੇ ਬੈਠ ਕੇ ਕਹਾਂ ਵੀ ਮੋਦੀ ਉਰੇ ਆ ਕੇ ਬੈਠ ਜਾਵੇ, ਮੋਦੀ ਆ ਜਾਊਗਾ?
ਨਹੀਂ, ਲੇਬਲ ਲੇਬਲ ਦੀ ਗੱਲ ਨਹੀਂ ਕਰਦੇ ਆਪਾਂ, ਜਨਤਾ ਦੇ ਵਿੱਚ ਜਾ ਕੇ, ਕਿਉਂਕਿ ਸੀ ਐਮ ਨੂੰ ਚੁਣਿਆ ਕਿ ਨਹੀਂ ਜਾਂਦਾ, ਜਨਤਾ ਚੁਣਦੀ ਹੈ ਨਾ ਸੀ ਐਮ ਨੂੰ।
ਮੈਨੂੰ ਮੈਨੂੰ ਇੱਕ ਜਨਤਾ ਦੇ ਭੱਟ ਸਾਹਿਬ, ਸੀ ਐਮ ਲੋਕਾਂ ਨੇ ਚੁਣਿਆ, ਉਹ ਅਸਤੀਫਾ ਦੇ ਕੇ ਭੱਜਣੇ ਵਾਲੇ ਅੰਗੁਰਾਲ ਨੇ ਥੋੜ੍ਹਾ ਚੁਣਿਆ।
ਹੂੰ
ਮੈਂ ਮੁੱਖ ਮੰਤਰੀ ਵੀ ਚੁਣਿਆ, ਮੈਂ ਪ੍ਰਧਾਨ ਮੰਤਰੀ ਵੀ ਚੁਣਿਆ। ਮੈਂ ਚੌਰਾਹੇ 'ਚ ਖੜ੍ਹ ਕੇ ਰੌਲਾ ਪਾਉਣ ਲੱਗ ਜਾਂਦਾ ਵੀ ਮੋਦੀ ਉਰੇ ਆ ਕੇ ਬੈਠੇ, ਉਰੇ ਆ ਕੇ ਬੈਠੇ। ਕਿਉਂ ਬਈ ਜੀ? ਮੋਦੀ ਤੂੰ ਦੱਸੇਗਾ ਕਿੱਥੇ ਬੈਠੂਗਾ, ਕਿੱਥੇ ਨਹੀਂ ਬੈਠੂਗਾ? ਅਤੇ ਮੁੱਖ ਮੰਤਰੀ ਸਾਹਿਬ ਕਿੱਥੇ ਬੈਠਣਗੇ, ਇਹ ਭੱਜਿਆ ਹੋਇਆ ਭਗੌੜਾ ਦੱਸੂਗਾ? ਜਿਹਤੋਂ ਦੋ ਸਾਲ ਸੇਵਾ ਨਹੀਂ ਕਰ ਹੋਈ ਲੋਕਾਂ ਦੀ, ਅਤੇ ਪੰਜਾਬ ਦੇ ਲੋਕਾਂ ਦੇ ਸਿਰ ਖਜ਼ਾਨੇ 'ਤੇ ਵਜਨ ਪਾਤਾ ਇਲੈਕਸ਼ਨਾਂ ਦਾ। ਅਤੇ ਰਹੀ ਗੱਲ ਆਉਣਾ ਨਾ ਆਉਣਾ, ਇਹ ਪ੍ਰੈਰੋਗੇਟਿਵ ਉਹਦਾ ਹੈ ਹੀ ਨਹੀਂ। ਤੁਸੀਂ ਕਦੇ ਕਿਸੇ ਨੂੰ ਨਹੀਂ ਬੁਲਾ ਸਕਦੇ। ਤੁਸੀਂ ਮੁੱਖ ਮੰਤਰੀ ਛੱਡੋ, ਉਹ ਇਹੋ ਜਿਹੇ ਲੰਡੂ ਬੰਦੇ ਦੇ ਕਹੇ ਤਾਂ ਪਿੰਡ ਦਾ ਸਰਪੰਚ ਨਾ ਆਵੇ। ਤੁਸੀਂ ਕਹਿੰਦੇ ਹੋ ਵੀ ਉਹ ਲੰਡੂ ਬੰਦਾ ਕਹੇ ਤਾਂ ਮੁੱਖ ਮੰਤਰੀ ਚੱਲ ਕੇ ਆ ਜਾਵੇ। ਅਤੇ ਰਹੀ ਗੱਲ ਤੀਜੀ, ਜੇ Pen Drive 'ਚ ਕੁਝ ਸੀਗਾ ਤਾਂ ਲੋਕਾਂ ਨੂੰ ਸੁਣਾਉਂਦਾ, ਮੀਡੀਆ ਨੂੰ ਦੰਦਾ, ਮੀਡੀਆ ਵਾਇਰਲ ਕਰਦਾ। ਨੈਸ਼ਨਲ ਮੀਡੀਆ ਬੀਜੇਪੀ ਦੇ ਥੱਲੇ ਆ, ਕੇਂਦਰ ਸਰਕਾਰ ਦਾ ਬੰਦਾ ਉਹ, ਉਹਦੀ ਆਪਣੀਆਂ ਚੋਣ ਰੈਲੀਆਂ 'ਚ ਕਰਨ ਤੀਹ ਸਟਾਰ ਕੰਪੇਨਰ ਤੇ ਤੀਹ 'ਚੋਂ ਨੱਬੇ ਪਰਸੈਂਟ ਤੋਂ ਪਚਾਨਵੇਂ ਪਰਸੈਂਟ ਤਾਂ ਉਹਦੇ ਸਟਾਰ ਕੰਪੇਨਰਾਂ ਦੀ ਜਿਹੜੀ ਸੂਚੀ ਆਈ ਤੀ ਉਹ ਨਹੀਂ ਪਹੁੰਚੇ, ਉਹ ਕਿਤੇ ਅਸੀਂ ਰੋਕਤੇ। ਉਹਦੇ ਕਹੇ 'ਤੇ ਤਾਂ ਉਹਦੀ ਪਾਰਟੀ ਦੇ ਬੰਦੇ ਨਹੀਂ ਆਏ, ਦਵਿੰਦਰ ਸ਼ੇਖਾਵਤ ਨਹੀਂ ਆਇਆ।
ਠੀਕ ਹੈ ਜੀ। ਅਨੁਰਾਗ ਆ ਹਿਮਾਚਲ ਵਾਲਾ ਐਮ ਪੀ, ਉਹਦਾ ਨਾਮ ਸੀਗਾ ਸਟਾਰ ਕੰਪੇਨਰਾਂ 'ਚ, ਉਹ ਨਹੀਂ ਆਇਆ। ਉਹਦੇ ਕਹੇ ਤੇ ਤਾਂ ਉਹਦੀ ਪਾਰਟੀ ਦੇ ਬੰਦੇ ਨਹੀਂ ਆਉਂਦੇ, ਤੁਸੀਂ ਕਹਿੰਦੇ ਉਹਦੇ ਕਹੇ ਤੇ ਸਾਡਾ ਮੁੱਖ ਮੰਤਰੀ ਨੂੰ ਮਿਲਣ ਚਲੇ ਜਾਵੇ। ਸੋ ਉਹ ਬੰਦਾ ਤੇਰਾਂ ਤਰੀਕ ਨੂੰ ਪੰਜਾਬ ਦੀ ਰਾਜਨੀਤੀ 'ਚੋਂ ਸਿਆਸੀ ਤੌਰ 'ਤੇ ਖਤਮ ਹੋਣੇ ਵਾਲਾ। ਦੋ ਦਿਨ ਬਾਅਦ ਦੇਖਿਓ, ਪੰਜਾਬ ਦੀ ਰਾਜਨੀਤੀ 'ਚੋਂ ਉਹਦਾ ਟੋਟਲੀ ਸਫਾਇਆ ਹੋ ਜਾਊਗਾ। ਅਤੇ ਜਿਹੜੇ ਉਹਦੇ 'ਤੇ ਇਲਜ਼ਾਮ ਪਹਿਲਾਂ ਲੋਕਾਂ ਨੇ ਲਾਏ ਸੀਗੇ ਜੂਏ ਦੇ, ਸੱਟੇਬਾਜ਼ੀ ਦੇ, ਉਹ ਦੁਬਾਰਾ ਆਪਣੇ ਇਹੀ ਦੋ ਨੰਬਰ ਦੇ ਕਾਰੋਬਾਰਾਂ 'ਚ ਫਿਰ ਚਲੇ ਜਾਊਗਾ।
ਰਾਜਾ ਜੀ ਦੀ ਜਿਵੇਂ ਤੁਸੀਂ ਬਿਜਲੀ ਦੀ ਗੱਲ ਕੀਤੀ ਆ, ਆਮ ਆਦਮੀ ਪਾਰਟੀ ਜਦੋਂ ਵੀ ਆਉਂਦੀ ਇਲੈਕਸ਼ਨ ਵਿੱਚ ਵੀ ਬੜਾ ਪ੍ਰਚਾਰ ਕੀਤਾ ਕਿ ਅਸੀਂ ਬਿਜਲੀ ਮੁਫਤ ਦਿੱਤੀ, ਬਿਜਲੀ ਮੁਫਤ, ਪਰ ਬਿਜਲੀ ਮੁਫਤ ਦੇਣ ਤੋਂ ਬਾਅਦ ਹੁਣ ਜਿਹੜੇ ਬਿਜਲੀ ਦੇ ਬਿੱਲਾਂ ਦੀ ਜਾਂਚ ਹੋਣ ਲੱਗ ਗਈ।
ਬਿਲਕੁਲ ਦਿੱਤੀ ਹੈ ਜੀ।
ਇੱਕ ਤਾਂ ਦੂਜੇ ਰੋਟ ਜੇ ਆਪਾਂ ਗੱਲ ਕਰੀਏ ਕੀ ਕੀ ਹੋ ਗਿਆ ਕਿ ਹਾਰ ਤੋਂ ਬਾਅਦ ਬੁਖਲਾਹਟ ਵਿੱਚ ਆ ਕੇ ਵਿਰੋਧੀ ਕਹਿ ਰਹੇ ਨੇ ਕਿ ਆਪ ਸਰਕਾਰ ਬੁਖਲਾਹਟ ਵਿੱਚ ਆ ਗਈ ਆ,
ਕਿਹੜੀ ਗੱਲ ਦੀ ਮੈਨੂੰ ਨਹੀਂ ਪਤਾ, ਕਿਹੜੇ ਬਿੱਲਾਂ ਦੀ ਜਾਂਚ ਹੋਊਗੀ?
ਕਿ ਜਿਹੜੇ ਬਿੱਲਾਂ ਦੀ ਜਾਂਚ, ਜਿਹੜੇ ਘਰ ਦੇ ਬਿੱਲ ਹੁੰਦੇ ਨੇ ਉਹਦੀ ਜਾਂਚ ਹੋਣ ਲੱਗ ਗਈ, ਲੋਡ ਦੀ ਜਾਂਚ ਹੋਣ ਲੱਗ ਗਈ, ਲੋਡ ਦੀ ਜਾਂਚ ਹੋਣ ਲੱਗ ਗਈ,
ਨਹੀਂ ਨਹੀਂ, ਕਿਸੇ ਬਿੱਲਾਂ ਦੀ ਜਾਂਚ ਕਿਵੇਂ ਹੋ ਜੂਗੀ? ਨਹੀਂ, ਦੇਖੋ, ਲੋਡ ਦੀ ਜਾਂਚ ਹੋਣਾ ਮਸਲਾ ਹੋਰ ਆ। ਲੋਡ ਕੀ ਹੁੰਦਾ? ਤੁਸੀਂ ਦਸ ਘਰ ਨੇ ਤੁਹਾਡੇ ਮੁਹੱਲੇ 'ਚ, ਤੁਹਾਡੇ ਟਰਾਂਸਫਾਰਮਰ ਰੱਖਿਆ ਵਾ ਆਪਾਂ ਨੇ ਪੱਚੀ ਕਿਲੋ ਵਾਟ ਦਾ, ਅਤੇ ਅੱਜ ਤੋਂ ਪੰਜ ਸਾਲ ਪਹਿਲਾਂ ਵੀ ਪੱਚੀ ਕਿਲੋ ਵਾਟ ਦਾ ਸੀ। ਅੱਜ ਤੁਸੀਂ ਮਿਹਨਤ ਕੀਤੀ, ਕਮਾਈ ਕੀਤੀ ਆ, ਤੁਸੀਂ ਆਪਣੇ ਦੋ ਕਮਰਿਆਂ 'ਚ ਏ ਸੀ ਲਵਾ ਲਏ। ਤੁਹਾਡੇ ਗੁਆਂਢੀਆਂ ਨੇ ਵੀ ਸੰਘਰਸ਼ ਕੀਤਾ, ਮਿਹਨਤ ਕੀਤੀ, ਦੋ ਏ ਸੀ ਉਹਨਾਂ ਨੇ ਲਵਾ ਲਏ। ਤੁਹਾਡੇ ਸਾਰੇ ਪਰਿਵਾਰ ਦੇ ਅਲੱਗ ਪਰਿਵਾਰ, ਮੇਰਾ ਕਹਿਣ ਦਾ ਮਤਲਬ ਮੁਹੱਲਾ ਇੱਕ ਪਰਿਵਾਰ ਹੀ ਹੁੰਦਾ, ਸਾਰਾ ਮੁਹੱਲਾ ਸਾਡਾ ਅੱਜ ਮਿਹਨਤ ਕਰਕੇ ਏ ਸੀ ਲਵਾ ਲਏ, ਕਿਸੇ ਨੇ ਕੂਲਰ ਲਿਆਂਦਾ, ਕਿਸੇ ਨੇ ਵਾਸ਼ਿੰਗ ਮਸ਼ੀਨ ਲਿਆਂਦੀ।
ਏਸੀ ਲਵਾਈ ਫਿਰਦੇ।
ਤੁਹਾਨੂੰ ਲੱਗਦਾ ਕਿ ਉਹ ਪੱਚੀ ਕਿਲੋ ਵਾਟ ਦਾ ਟਰਾਂਸਫਾਰਮਰ ਉਹ ਵਜਨ ਝੱਲ ਲੂਗਾ? ਇਹ ਲੋਕਾਂ ਦੀ ਭਲਾਈ ਵਾਸਤੇ ਆ ਕਿ ਜਿਹੜਾ ਸਹੀ ਆ।
ਤੁਹਾਨੂੰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਦੋਂ ਬਿਜਲੀ ਫ੍ਰੀ ਦੀ ਗੱਲ ਕਰਦੇ ਹਾਂ ਆਪਾਂ, ਆਪਾਂ ਬਿਜਲੀ ਫ੍ਰੀ ਨਾ ਦਈਏ ਕਿ ਉਹਦੀ ਜਿਹੜੀ ਕਿ ਯੂਨਿਟਾਂ ਨੇ ਯੂਨਿਟ ਦਾ ਰੇਟ ਘਟਾ ਦਿੱਤਾ ਜਾਵੇ?
ਫੇਰ ਉਹੀ ਗੱਲ, ਇਹ ਸਾਡਾ ਪ੍ਰੋਰੋਗੇਟਿਵ ਹੈ ਹੀ ਨਹੀਂ। ਮੈਂ ਕੌਣ ਹੁੰਦਾ ਇਹ ਕਹਿਣੇ ਵਾਲਾ? ਮੈਂ ਤੇ ਦੋ ਸੌ ਬੰਦਾ ਲਿਆ ਕੇ ਤੁਹਾਡੇ ਦਫ਼ਤਰ ਦੇ ਬਾਹਰ ਖੜਾ ਕਰ ਦਿੰਦਾ ਜਿਹੜੇ ਕਹਿਣਗੇ ਬਿਜਲੀ ਫ੍ਰੀ ਚਾਹੀਦੀ ਆ।
ਹੂੰ
ਠੀਕ ਹੈ ਜੀ। ਜੇ ਤੁਸੀਂ ਐਦਾਂ, ਜੇ ਅਸੀਂ ਯੂਨਿਟਾਂ ਘੱਟ ਕਰਤੀਆਂ, ਫਿਰ ਤੁਸੀਂ ਕਹੋਗੇ ਤੁਸੀਂ ਫ੍ਰੀ ਕਰੋ।
ਹੂੰ
ਜੇ ਫ੍ਰੀ ਕਰਤੀ, ਤੁਸੀਂ ਕਹਿਣਾ ਯੂਨਿਟ ਦਾ ਰੇਟ ਸਸਤਾ ਕਰੋ। ਦੇਖੋ, ਇਹ ਲੋਕਾਂ ਦੀ ਮਰਜ਼ੀ ਆ, ਸਰਕਾਰ ਦੀ ਮਰਜ਼ੀ ਆ। ਸਰਕਾਰ ਨੇ ਛੇ ਸੌ ਯੂਨਿਟ ਫ੍ਰੀ ਦਿੱਤੀ ਆ, ਉਹਦੇ 'ਚ ਸਰਕਾਰ ਦੇ ਕੁਛ ਅੰਦਰੂਨੀ ਸਰਵੇ ਹੁੰਦੇ ਨੇ। ਤੁਹਾਨੂੰ ਪਤਾ ਹੋਣਾ ਕਿ ਛੇ ਸੌ ਯੂਨਿਟ ਫ੍ਰੀ ਦੇਣ ਨਾਲ ਸਰਕਾਰ ਦੀ ਬਿਜਲੀ ਬਚਣ ਲੱਗੀ ਆ। ਜਿਹੜੇ ਲੋਕ ਅੱਠ ਸੌ ਨੌ ਸੌ ਯੂਨਿਟਾਂ ਖਰਚਦੇ ਸੀਗੇ, ਦੇਖੋ ਸਰਕਾਰ ਪਹਿਲਾਂ ਹੀ ਬਿਜਲੀ ਸਬਸਿਡੀ ਦੇ ਰਹੀ ਆ, ਖੇਤਾਂ 'ਤੇ ਦੇ ਰਹੀ ਆ, ਐਸੀ ਪਰਿਵਾਰਾਂ ਨੂੰ, ਗਰੀਬ ਪਰਿਵਾਰਾਂ ਨੂੰ ਦੇ ਰਹੀ ਆ। ਠੀਕ ਹੈ ਜੀ। ਇਹਦੇ 'ਚ ਸਿਰਫ ਜ਼ਿਮੀਂਦਾਰ ਐਡ ਹੋਏ ਨੇ, ਜਨਰਲ ਵਰਗ ਐਡ ਹੋਇਆ। ਸੋ ਜਿਹੜਾ ਪਰਿਵਾਰ ਛੇ ਸੌ ਤੋਂ ਥੱਲੇ ਬਿਜਲੀ ਖਰਚਦਾ, ਉਹ ਵੈਸੇ ਹੀ ਸਰਕਾਰ ਦੇ ਖਜ਼ਾਨੇ 'ਚ ਯੋਗਦਾਨ ਪਾ ਰਿਹਾ।
ਸੋ ਇਹ ਮਾੜੀ ਪਿਰਤ ਨਹੀਂ ਹੈ, ਇਹ ਚੰਗੀ ਪਿਰਤ ਆ। ਲੋਕ ਛੇ ਸੌ ਯੂਨਿਟ ਦੇ ਥੱਲੇ ਬਿਜਲੀ ਖਰਚਣਗੇ, ਪੰਜਾਬ ਸਰਕਾਰ 'ਤੇ ਜੇ ਸਬਸਿਡੀ ਦਾ ਬੋਝ ਵਧੂਗਾ, ਪਰ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਇਨਫਰਾਸਟਰਕਚਰ ਨੂੰ ਉਸ ਚੀਜ਼ ਦਾ ਫਾਇਦਾ ਹੋਊਗਾ। ਅਤੇ ਜਿਹੜੇ ਲੋਡ, ਜੇ ਤੁਹਾਡੇ ਦਸ ਘਰਾਂ ਦਾ ਲੋਡ ਸਹੀ ਪਤਾ ਕਰਕੇ ਸਹੀ ਟਰਾਂਸਫਾਰਮਰ ਜਿਹੜਾ ਫ੍ਰੀ ਆ ਬਿਜਲੀ ਬੋਰਡ ਨੇ ਰੱਖਣਾ, ਤਾਂ ਆਮ ਲੋਕਾਂ ਨੂੰ ਤਾਂ ਦਿੱਕਤ ਹੋਣੀ ਨਹੀਂ ਚਾਹੀਦੀ, ਉਹਦੇ ਕਿਹੜਾ ਆਪਾਂ ਜੇਬ 'ਚੋਂ ਪੈਸੇ ਦੇਣੇ ਆ।
ਚਲੋ ਚਲੋ ਐ
ਸਹੀ ਟਰਾਂਸਫਾਰਮਰ ਤੁਹਾਡੇ ਘਰ ਦੇ ਬਾਹਰ ਲੱਗਿਆ ਹੋਊਗਾ, ਤੁਹਾਡੀ ਵੋਲਟੇਜ ਪੂਰੀ ਆਊਗੀ, ਤੁਹਾਨੂੰ ਬਿਜਲੀ ਪੂਰੀ ਮਿਲੂਗੀ, ਤੁਹਾਡੇ ਏ ਸੀ ਸਹੀ ਕੰਮ ਕਰਨਗੇ, ਤੁਹਾਡੇ ਜਿਹੜੇ ਬਿਜਲੀ ਉਪਕਰਨ ਆ ਉਹ ਸੜਨਗੇ ਨਹੀਂ। ਸੋ ਇਹ ਚੰਗੀ ਚੀਜ਼ ਹੈ, ਇਹਦੀ ਸਿਫਤ ਕਰਨੀ ਬਣਦੀ ਆ।
ਚਲੋ ਆਮ ਆਦਮੀ ਪਾਰਟੀ ਦੀ ਹੈ, ਤੁਸੀਂ ਮੰਨਦੇ ਹੋ ਕਾਰਜਸ਼ੈਲੀ ਤੋਂ ਲੋਕ ਖੁਸ਼ ਨੇ?
ਬਿਲਕੁਲ ਖੁਸ਼ ਨੇ ਜੀ।
ਫਿਰ ਗ੍ਰਾਫ ਗ੍ਰਾਫ ਕਿਵੇਂ ਡਾਊਨ ਹੋ ਗਿਆ?
ਨਹੀਂ ਨਹੀਂ, ਗ੍ਰਾਫ ਤਾਂ ਦੋ ਹਜ਼ਾਰ ਸਤਾਈ 'ਚ ਜਾ ਕੇ ਪਤਾ ਲੱਗੂਗਾ ਨਾ ਕਿਵੇਂ ਡਾਊਨ ਹੋ ਗਿਆ, ਹਜੇ ਤਾਂ ਗ੍ਰਾਫ ਬਣ ਰਿਹਾ ਚੌਵੀ ਤੇ।
ਇਹ ਚੌਵੀ ਦੇ ਦੋ ਢਾਈ ਸਾਲ ਦੇ ਵਿੱਚ ਥੋੜਾ ਤਿੰਨ ਸੀਟਾਂ ਦੇ ਗ੍ਰਾਫ ਰਹਿ ਗਏ ਜੀ।
ਨਹੀਂ ਨਹੀਂ, ਇਹ ਇਹਦੇ 'ਚ ਪਤਾ ਕੀ ਹੁੰਦਾ, ਮਿਲਖਾ ਸਿੰਘ ਨੇ ਸੌ ਮੀਟਰ ਦੀ ਦੌੜ ਜਿੱਤੀ, ਅੱਠ ਸੌ ਵਾਲੀ ਹਾਰ ਗਿਆ, ਕੀ ਮਿਲਖਾ ਸਿੰਘ ਮਾੜਾ ਹੋ ਗਿਆ?
ਹੂੰ ਹੂੰ
ਸੋ ਸਾਨੂੰ ਸਮਝਣਾ ਪਊਗਾ, ਵਿਧਾਨ ਸਭਾ ਦੀ ਇਲੈਕਸ਼ਨ ਪੰਜਾਬ ਦੇ ਮੁੱਦਿਆਂ ਤੇ ਲੜੀ ਜਾਊਗੀ, ਲੋਕਾਂ ਦੇ ਸਕੂਲ, ਹਸਪਤਾਲ, ਬਿਜਲੀ, ਸੜਕਾਂ, ਰੁਜ਼ਗਾਰ, ਇਸ ਮੁੱਦਿਆਂ ਤੇ ਲੜੀ ਜਾਊਗੀ।
ਹੂੰ
ਦੇਸ਼ ਦੀ ਇਲੈਕਸ਼ਨ ਦੇਸ਼ ਦੇ ਮੁੱਦਿਆਂ ਤੇ ਲੜੀ ਜਾਂਦੀ ਆ। ਆਮ ਆਦਮੀ ਪਾਰਟੀ ਦੇਸ਼ ਦੀ ਇਲੈਕਸ਼ਨ 'ਚ ਬਹੁਤ ਛੋਟੀ ਪਾਰਟੀ ਆ। ਅਸੀਂ ਦਸ ਸਾਲ ਪਹਿਲਾਂ ਤਾਂ ਹਜੇ ਸਿਆਸਤ ਵਿੱਚ ਆਏ ਹਾਂ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਸਾਡੇ ਕੋਲ ਕੈਂਡੀਡੇਟ ਨਹੀਂ ਸੀ, ਅਸੀਂ ਕਿਸੇ ਦੂਜੀ ਪਾਰਟੀ ਨਾਲ ਰਲ ਕੇ ਇਲੈਕਸ਼ਨਾਂ ਲੜ ਰਹੇ ਸੀਗੇ।
ਹੂੰ ਹੂੰ
ਸੋ ਲੋਕਾਂ ਨੂੰ ਲੱਗਿਆ ਕਿ ਇਹਨਾਂ ਨੇ ਆਪਣੇ ਆਪ ਤਾਂ ਸਰਕਾਰ ਨਹੀਂ ਬਣਾਉਣੀ।
ਹੂੰ
ਪੰਜਾਬ ਅਸੀਂ ਇੰਡੀਪੈਂਡੈਂਟ ਲੜੇ, ਇੰਡੀਪੈਂਡੈਂਟ ਜਿੱਤੇ ਤੇ ਇੰਡੀਪੈਂਡੈਂਟ ਸਰਕਾਰ ਬਣਾਈ, ਕਿਉਂਕਿ ਸਾਡੇ ਕੋਲ ਸੰਗਠਨ ਸੀ।
ਹੂੰ
ਆਉਣ ਵਾਲੇ ਸਮੇਂ 'ਚ ਹਿੰਦੁਸਤਾਨ 'ਚ, ਭਾਰਤ ਵਿੱਚ ਸਾਡਾ ਸੰਗਠਨ ਹੋਊਗਾ, ਹਰ ਸੂਬੇ 'ਚ ਸਾਡੇ ਵਰਕਰ ਹੋਣਗੇ, ਵਲੰਟੀਅਰ ਹੋਣਗੇ। ਉਦੋਂ ਜਦੋਂ ਅਸੀਂ ਦੇਸ਼ ਦੀ ਇਲੈਕਸ਼ਨ ਲੜਾਂਗੇ, ਦੇਸ਼ ਦੇ ਮੁੱਦਿਆਂ ਦੀ ਇਲੈਕਸ਼ਨ ਲੜਾਂਗੇ, ਫਿਰ ਉਹਦਾ ਤੁਸੀਂ ਗ੍ਰਾਫ ਦੱਸਿਓ ਵੀ ਦੋ ਹਜ਼ਾਰ ਉੱਨੀ ਤੋਂ ਜਿਵੇਂ ਇੱਕ ਐਮ ਪੀ ਤੋਂ ਤਿੰਨ 'ਤੇ ਆ ਗਏ, ਤਿੰਨ ਤੋਂ ਫਿਰ ਸੱਤ 'ਤੇ ਜਾਵਾਂਗੇ, ਤੇ ਆਉਣ ਵਾਲੇ ਸਮੇਂ 'ਚ ਬੀਜੇਪੀ ਲਈ ਸਭ ਤੋਂ ਵੱਡਾ ਖਤਰਾ ਜੇ ਕੋਈ ਹੈ ਉਹ ਆਮ ਆਦਮੀ ਪਾਰਟੀ ਆ। ਇਸੇ ਲਈ ਬਿਨਾਂ ਕਸੂਰ, ਬਿਨਾਂ ਸਬੂਤ, ਬਿਨਾਂ ਗਵਾਹ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਰੱਖਿਆ ਹੋਇਆ। ਇਸ ਤੋਂ ਜਿਉਂਦਾ ਜਾਗਦਾ ਸਬੂਤ ਹੁਣ ਲੋਕਾਂ ਦੇ ਸਾਹਮਣੇ ਕਿਵੇਂ ਆ ਸਕਦਾ, ਲੋਕ ਹੁਣ ਸਮਝ ਚੁੱਕੇ ਨੇ। ਤੇ ਜਿਹੜਾ ਆਉਣ ਵਾਲਾ ਸਮਾਂ ਉਹ ਬੀਜੇਪੀ ਨੂੰ ਜੇ ਕੋਈ ਚੈਲੰਜ ਕਰੂਗਾ ਤਾਂ ਆਮ ਆਦਮੀ ਪਾਰਟੀ ਕਰੂਗੀ।
ਹਰਸ਼ਵਿੰਦਰ ਰਾਜਾ ਜੀ, ਤੁਸੀਂ ਗੱਲ ਕੀਤੀ ਆ ਸੜਕਾਂ ਦੀ ਤੇ ਹੋਰ ਜਿਹੜੇ ਵਿਕਾਸ ਕਾਰਜ ਜਿਹੜੇ ਕਿ ਆਮ ਆਦਮੀ ਪਾਰਟੀ ਵੱਲੋਂ ਕਰਵਾਏ ਜਾ ਰਹੇ ਨੇ, ਪਰ ਜੇਕਰ ਗੱਲ ਕਰੀਏ ਵਿਰੋਧੀ ਹਥਿਆਰਾਂ ਦੀ ਪਾਰਟੀ ਕਿਉਂ ਕਹਿ ਰਹੇ ਨੇ? ਵਿਰੋਧੀ ਲਗਾਤਾਰ ਕਹਿ ਰਹੇ ਕਿ ਜਿਹੜਾ ਕਿ ਬਾਹਰ ਦੇ ਸੂਬਿਆਂ ਵਿੱਚ ਚੋਣ ਪ੍ਰਚਾਰ ਕੀਤਾ ਗਿਆ, ਪੰਜਾਬ ਦੇ ਪੈਸੇ ਨਾਲ ਕੀਤਾ ਗਿਆ। ਕਿ ਅੱਜ ਜੇ ਗੱਲ ਗੱਲ ਕਰੀਏ ਆਪਾਂ ਸੜਕਾਂ ਦੀ, ਸੜਕਾਂ ਦੀ ਹਾਲਤ ਬੜੀ ਖਸਤਾਯੋਗ ਹੋਈ ਪਈ ਆ। ਆਮ ਆਦਮੀ ਪਾਰਟੀ ਵੱਲੋਂ ਸੜਕਾਂ ਦੀ ਪਿੱਚ ਵੀ ਨਹੀਂ ਲੱਗੇ ਗਏ।
ਨਹੀਂ ਨਹੀਂ, ਇਹ ਮੈਨੂੰ ਨਹੀਂ ਪਤਾ, ਸ਼ਾਇਦ ਤੁਹਾਡੀ ਕੋਈ ਇੱਕ ਅੱਧੀ ਸੜਕ ਰਹਿ ਗਈ ਹੋਵੇ ਤੇ ਸਾਨੂੰ ਦੱਸੋ। ਸੀ ਐਮ ਆਫਿਸ ਦਾ ਅਸੀਂ ਸੀ ਐਮ ਵਿੰਡੋ ਡੀ ਸੀ ਦਫ਼ਤਰ 'ਚ ਖੋਲ੍ਹ ਦਿੱਤੀ ਆ। ਤੁਸੀਂ ਦੱਸੋ ਕਿਹੜੀ ਸੜਕ ਕਿਹੜੇ ਪਿੰਡ ਤੋਂ ਕਿੱਥੇ ਨੂੰ ਜਾਂਦੀ ਹੈ, ਟੁੱਟੀ ਹੋਈ ਆ, ਆਪਾਂ ਟੈਂਡਰ ਪਵਾ ਕੇ ਉਹਦਾ ਕੰਮ ਸਟਾਰਟ ਕਰਾ ਦਿੰਦੇ ਹਾਂ। ਦੇਖੋ, ਇਹ ਤੁਸੀਂ ਸਾਨੂੰ ਦੱਸੋਗੇ, ਠੀਕ ਹੈ ਜੀ? ਇਕੱਲੇ ਸਵਾਲ ਜਵਾਬਾਂ ਨਾਲ ਸਵਾਦ ਨਹੀਂ ਆਉਣਾ। ਤੁਸੀਂ ਮੈਨੂੰ ਦੱਸੋ ਕਿ ਤੁਸੀਂ ਮੈਨੂੰ ਫਲਾਣੀ ਸੜਕ ਦੀ ਸ਼ਿਕਾਇਤ ਕੀਤੀ ਸੀ ਤੇ ਉਹ ਅੱਜ ਤੱਕ ਨਹੀਂ ਬਣੀ, ਮੈਂ ਜ਼ਿੰਮੇਵਾਰ ਹੋਊਂਗਾ। ਤੁਸੀਂ ਐਮ ਐਲ ਏ ਸਾਹਿਬ ਦੇ ਦਫ਼ਤਰ ਜਾਂ ਮੁੱਖ ਮੰਤਰੀ ਸਾਹਿਬ ਦੇ ਵਿੰਡੋ ਜਿਹੜਾ ਡੀ ਸੀ ਦਫ਼ਤਰ ਖੋਲ੍ਹਿਆ, ਉੱਥੇ ਜਾ ਕੇ ਕੋਈ ਕੰਪਲੇਂਟ ਦਿੱਤੀ ਸੀ, ਉਹਦਾ ਜਵਾਬ ਨਹੀਂ ਆਇਆ, ਉਹਦੇ ਅਸੀਂ ਜਵਾਬਦੇਹ ਹਾਂ। ਠੀਕ ਹੈ ਜੀ, ਇਹ ਕੰਮ ਚੱਲ ਰਿਹਾ। ਜਿਵੇਂ ਮੈਂ ਪਹਿਲਾਂ ਦੱਸਿਆ, ਦੋ ਮਹੀਨੇ ਤਿੰਨ ਮਹੀਨੇ ਦਾ ਚੋਣ ਜਾਬਤੇ ਚ ਲੰਘ ਗਏ। ਪੰਜਾਬ 'ਚ ਸਭ ਤੋਂ ਬਾਅਦ ਵਿੱਚ ਇਲੈਕਸ਼ਨਾਂ ਸੀਗੀਆਂ ਅਤੇ ਚੋਣ ਜਾਬਤੇ ਦਾ ਸਭ ਤੋਂ ਜਿਹੜਾ ਦੁੱਖ ਆ, ਸੰਤਾਪ ਆ, ਉਹ ਅਸੀਂ ਹੰਢਾਇਆ। ਦੋ ਤਿੰਨ ਮਹੀਨੇ ਤਾਂ ਕੰਮ ਹੀ ਨਹੀਂ ਚੱਲੇ। ਠੀਕ ਹੈ ਜੀ, ਹੁਣ ਕੰਮ ਸਟਾਰਟ ਹੋਣੇ ਸੀਗੇ। ਜਲੰਧਰ ਦੀ ਜਿਹੜੇ ਤੁਸੀਂ ਭਗੌੜੇ ਦੀ ਗੱਲ ਕਰਦੇ ਹੋ, ਉਸ ਬੰਦੇ ਨੇ ਫੇਰ ਪੰਜਾਬ ਦੇ ਲੋਕਾਂ ਦਾ ਨੁਕਸਾਨ ਕਰਿਆ। ਠੀਕ ਹੈ ਜੀ, ਸੋ ਇਹਨਾਂ ਚੀਜ਼ਾਂ ਕਰਕੇ ਥੋੜ੍ਹੇ ਜਿਹੇ ਜਿਹੜੇ ਕੰਮ ਆ, ਹੋ ਸਕਦਾ ਉਹ ਲੇਟ ਹੋ ਗਏ ਹੋਣ, ਪਰ ਅਸੀਂ ਵਚਨਬੱਧ ਆ ਅਤੇ ਸਤਾਈ 'ਚ ਜਿਹੜੀ ਅਸੀਂ ਲੋਕਾਂ ਤੋਂ ਵੋਟ ਮੰਗਣੀ ਆ ਹੱਥ ਜੋੜ ਕੇ, ਉਹ ਇਹੀ ਮੰਗਣੀ ਆ, ਜੇ ਸੜਕਾਂ ਬਣੀਆਂ ਤਾਂ ਵੋਟ ਪਾ ਦਿਓ, ਜੇ ਪਾਣੀ ਮਿਲਿਆ ਤਾਂ ਵੋਟ ਪਾ ਦਿਓ, ਜੇ ਬਿਜਲੀ ਆਈ ਆ ਤਾਂ ਵੋਟ ਪਾ ਦਿਓ, ਨਹੀਂ ਨਾ ਪਾਇਓ। ਇਹ ਅੱਜ ਮੈਂ ਇੱਥੇ ਬੈਠ ਕੇ ਦਾਅਵੇ ਨਾਲ ਕਹਿਣਾ, ਜੇ ਕੱਟ ਕੇ ਰੱਖ ਲਿਓ, ਰਿਕਾਰਡਿੰਗ ਵੀ ਚਲਾ ਦਿਓ, ਅਸੀਂ ਆ ਕੇ ਇਹ ਨਹੀਂ ਕਹਾਂਗੇ ਕਿ ਆਹ ਫਲਾਣੀ ਸੜਕ ਹੁਣ ਬਣਾਵਾਂਗੇ, ਪਹਿਲਾਂ ਵੋਟ ਪਾਓ। ਅਸੀਂ ਜਾ ਕੇ ਇਹ ਕਹਾਂਗੇ ਕਿ ਆਹ ਸੜਕ ਆ ਪਟਿਆਲਾ ਰੋਡ ਆ, ਸਰਹੰਦ ਤੋਂ ਪਟਿਆਲਾ ਰੋਡ, ਜਿਹਨੂੰ ਖੂਨੀ ਸੜਕ ਵੀ ਕਿਹਾ ਜਾਂਦਾ ਸੀ। ਸੁਣਿਆ ਜੀ ਤੁਸੀਂ, ਕਿੰਨੇ ਨੌਜਵਾਨ, ਕਿੰਨੇ ਤਾਂ ਮੇਰੇ ਜਾਣ ਪਛਾਣ ਦੇ ਸਾਡੇ ਵਲੰਟੀਅਰ, ਆਮ ਆਦਮੀ ਪਾਰਟੀ ਦੇ ਵੀ ਬਹੁਤ ਮੁੰਡਿਆਂ ਦਾ ਮਤਲਬ ਜੀਵਨ ਲੀਲਾ ਜਿਹੜੀ ਇਸ ਰੋਡ ਨੇ ਸਮਾਪਤ ਕਰੀ ਹੈ। ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹਿ ਲਿਆ ਦੋ ਵਾਰ, ਬਾਦਲ ਸੁਖਬੀਰ ਬਾਦਲ ਡਿਪਟੀ ਰਹਿ ਲਿਆ, ਪ੍ਰਕਾਸ਼ ਸਿੰਘ ਬਾਦਲ ਰਹਿ ਲਿਆ, ਇਹਨਾਂ ਤੋਂ ਪੱਚੀ ਸਾਲ 'ਚ ਇਹ ਸੜਕ ਨਹੀਂ ਚੌੜੀ ਹੋਈ। ਹਜ਼ਾਰਾਂ ਮੌਤਾਂ ਹੋ ਗਈਆਂ ਸੜਕ ਤੇ, ਰੋਜ਼ ਐਕਸੀਡੈਂਟ ਹੁੰਦੇ ਨੇ।
ਤੁਸੀਂ ਮੰਨਦੇ ਹੋ ਕਿ ਇਹ ਤੁਸੀਂ ਮੰਨਦੇ ਹੋ ਕਿ ਆਮ ਆਦਮੀ ਪਾਰਟੀ ਬਣਾ ਰਹੀ ਹੈ?
ਇਹ ਸੜਕ ਆਮ ਆਦਮੀ ਪਾਰਟੀ ਦੇ ਕਾਰਜਕਾਲ ਵਿੱਚ ਬਣਨੀ ਸ਼ੁਰੂ ਹੋਈ ਹੈ ਤੇ ਇਹਦਾ ਟੈਂਡਰ ਵੀ ਆਮ ਆਦਮੀ ਪਾਰਟੀ ਦੇ ਕਾਰਜਕਾਲ 'ਚ ਹੋਇਆ। ਜਿਹੜੀਆਂ ਗੱਲਾਂ ਉਹ ਪੰਦਰਾਂ ਸਾਲ ਤੋਂ ਚੱਲਦੀਆਂ ਆ ਰਹੀਆਂ।
ਵਿਰੋਧੀ ਕਹਿੰਦੇ ਕਿ ਅਸੀਂ ਟੈਂਡਰ ਪਾਸ ਕਰਾਇਆ, ਕਾਂਗਰਸ ਕਹਿੰਦੀ ਅਸੀਂ ਪਾਸ ਕਰਾਇਆ।
ਤੁਸੀਂ ਵਿਰੋਧੀਆਂ ਤੋਂ ਟੈਂਡਰ ਦੀ ਕਾਪੀ ਮੰਗੋ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਜੇ ਵਿਰੋਧੀ ਨੇ ਟੈਂਡਰ ਪਾਸ ਕਰਾਇਆ, ਉਹਨਾਂ ਦਾ ਟੈਂਡਰ ਪਾਸ ਕਰਿਆ ਹੋਇਆ ਚਾਰ ਸਾਲ ਤੋਂ ਠੇਕੇਦਾਰ ਕੰਮ ਕਰਨ ਨਹੀਂ ਆਇਆ। ਇਹਦਾ ਬੜੀ ਜਿਵੇਂ ਕਹਿੰਦੇ ਨਲਾਇਕ ਵਿਰੋਧੀ ਧਿਰ ਆ। ਇਹਨਾਂ ਦੇ ਲੀਡਰ ਕੀ ਕਰਦੇ ਸੀਗੇ, ਜਿਹੜੇ ਕਹਿੰਦੇ ਆ ਵੀ ਸਾਨੂੰ ਤਾਂ ਟਿਪਸ 'ਤੇ ਕੰਮ ਕਰਾਉਣੇ ਆਉਂਦੇ ਨੇ, ਉਹਨਾਂ ਨੇ ਟੈਂਡਰ ਵੀ ਪਵਾਤਾ, ਪਾਸ ਵੀ ਕਰਾਤਾ ਅਤੇ ਚਾਰ ਸਾਲ 'ਚ ਉਹਨਾਂ ਕੋਲੋਂ ਇੱਕ ਟੈਂਡਰ ਪਵਾ ਕੇ ਸੜਕ ਨਹੀਂ ਬਣਾ ਹੋਈ। ਤਾਂ ਬਹੁਤ ਮਤਲਬ ਵਿਰੋਧੀ ਧਿਰ ਇਹੋ ਜਿਹੀ ਨਲਾਇਕ ਵਿਰੋਧੀ ਧਿਰ ਤਾਂ ਨਾ ਹੀ ਸਾਨੂੰ ਮਿਲੇ ਤਾਂ ਚੰਗੀ ਗੱਲ ਆ।
ਫਿਰ ਜਿਹੜੀ ਲਗਾਤਾਰ ਆਮ ਆਦਮੀ ਪਾਰਟੀ ਦੀ ਫੁੱਟ ਦੀ ਵੀ ਗੱਲ ਕਰਦੇ ਹਾਂ ਆਪਾਂ, ਕੁਜਰ ਕੁੰਵਰ ਵਿਜੇ ਪ੍ਰਤਾਪ ਲਗਾਤਾਰ ਭਗਵੰਤ ਮਾਨ ਦੀ ਕਾਰਜਸ਼ੈਲੀ ਦੇ ਸਵਾਲੀਆ ਨਿਸ਼ਾਨ ਖੜ੍ਹੇ ਕਰ ਰਹੇ ਨੇ ਕਿ ਇਹ ਫੇਲ ਸਾਬਤ ਹੋਈ ਹੈ, ਫੇਲ ਸਾਬਤ ਹੋਈ ਹੈ, ਤੇ ਕਿਵੇਂ ਦੇਖਦੇ ਹੋ ਇਹ ਜਿਹੜੀ?
ਦੇਖੋ, ਕਈ ਵਾਰ ਕੀ ਹੁੰਦਾ, ਇਨਸਾਨ ਦੇ ਨਿੱਜੀ ਹਿੱਤ ਆ ਨਾ ਜਦੋਂ ਭਾਰੂ ਹੋ ਜਾਣ ਬੰਦੇ ਦੇ ਈਮਾਨ 'ਤੇ, ਫਿਰ ਉਹ ਵਿਰੁੱਧ ਹੋ ਜਾਂਦਾ।
ਹੂੰ
ਸੋ ਸਾਡੇ ਕੁੰਵਰ ਵਿਜੇ ਪ੍ਰਤਾਪ ਜੀ ਜਿਹੜੇ ਸਰਕਾਰੀ ਨੌਕਰੀ ਛੱਡ ਕੇ ਚੰਗੀ ਭਲੀ ਸਾਡੀ ਪਾਰਟੀ 'ਚ ਆਏ ਅਤੇ ਆਮ ਆਦਮੀ ਪਾਰਟੀ ਨੇ ਬਹੁਤ ਸਤਿਕਾਰ ਦਿੱਤਾ ਉਹਨਾਂ ਨੂੰ, ਕਰ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਬਿਠਾਇਆ।
ਹੂੰ ਹੂੰ ਹੂੰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਹਰ ਵਾਰੀ ਹਰ ਜਗ੍ਹਾ ਉਹਨਾਂ ਦੀ ਇਮਾਨਦਾਰੀ ਦਾ ਜ਼ਿਕਰ ਕੀਤਾ, ਪਰ ਉਹਨਾਂ ਨੂੰ ਜਿਹੜੀ ਉਹਨਾਂ ਦੀ ਅੰਦਰਲੀ ਲਾਲਸਾ ਸੀ, ਜਿਹੜੀ ਅਫਸਰਸ਼ਾਹੀ ਹੁੰਦੀ ਹੈ ਨਾ, ਉਹਨਾਂ ਨੂੰ ਥੋੜ੍ਹੀ ਜਿਹੀ ਕੁਰਸੀ ਦੀ ਰਹਿੰਦੀ ਹੈ ਵੀ ਸਾਨੂੰ ਵੱਡੀ ਕੁਰਸੀ ਮਿਲੇ। ਉਹ ਜਿਹੜਾ ਮੰਤਰੀ ਦਾ ਕੋਈ ਸੁਪਨਾ ਸੀਗਾ ਮਨ 'ਚ, ਉਹ ਹਜੇ ਪੂਰਾ ਨਹੀਂ ਹੋਇਆ। ਉਹਨਾਂ ਨੂੰ ਕੱਲ੍ਹ ਨੂੰ ਮੰਤਰੀ ਬਣਾ ਦਿਓ, ਪਰਸੋਂ ਨੂੰ ਪੰਜਾਬ ਸਰਕਾਰ ਪੂਰੀ ਇਮਾਨਦਾਰ ਹੋ ਜਾਊਗੀ, ਪੰਜਾਬ 'ਚੋਂ ਪੂਰੇ ਨਸ਼ੇ ਖਤਮ ਹੋ ਜਾਣਗੇ, ਪੰਜਾਬ 'ਚੋਂ ਗੁੰਡਾ ਰਾਜ ਵੀ ਖਤਮ ਹੋ ਜੂ। ਗੱਲ ਸਿਰਫ ਇੰਨੀ ਕੁ ਆ।
ਹਾਂ, ਜੇ ਗੱਲ ਕਰ ਕਰੀਏ ਆਪਾਂ ਕਿਸਾਨੀ ਮੋਰਚੇ ਦੀ ਗੱਲ ਕਰਦੇ ਹਾਂ, ਹਾਈ ਕੋਰਟ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਜਿਹੜਾ ਕਿ ਬੈਰੀਕੇਡ ਖੋਲ੍ਹ ਦਿੱਤੇ ਜਾਣ, ਹਫ਼ਤੇ ਦੇ ਅੰਦਰ ਅੰਦਰ ਰਸਤਾ ਚਲਾਇਆ ਜਾਵੇ।
ਰਸਤਾ ਚਲਾਇਆ ਜਾਵੇ।
ਕਿਵੇਂ ਦੇਖਦੇ ਹੋ? ਆਮ ਆਦਮੀ ਆਮ ਆਦਮੀ ਪਾਰਟੀ ਸਰਕਾਰ ਵਿੱਚ ਭਗਵੰਤ ਸਿੰਘ ਮਾਨ ਨੇ ਪੂਰਾ ਕਿਸਾਨਾਂ ਨੂੰ ਸਹਿਯੋਗ ਵੀ ਦਿੱਤਾ ਸੀ, ਮੀਟਿੰਗਾਂ ਦੇ ਵਿੱਚ ਜਾਂਦੇ ਰਹੇ ਨੇ, ਰਾਤ ਰਾਤ ਤੱਕ, ਦੇਰ ਰਾਤ ਤੱਕ ਮੀਟਿੰਗਾਂ ਚੱਲਦੀਆਂ ਰਹੀਆਂ ਨੇ। ਅੱਜ ਉਹੀ ਜਿਹੜੇ ਕਿਸਾਨ ਨੇ ਉਹ ਰੋਡ ਜਾਮ ਕਰ ਰਹੇ ਨੇ। ਆਪਸ ਕਿਸਾਨ ਵੀ, ਕਿਸਾਨਾਂ ਦੇ ਜਿਹੜੇ ਲੋਕਲ ਕਿਸਾਨ ਸੀ ਉਹ ਵੀ ਪਿੰਡਾਂ ਦੇ ਲੜੇ ਨੇ, ਕਿਉਂਕਿ ਸੜਕਾਂ ਦਾ ਬੁਰਾ ਹਾਲ ਹੋ ਗਿਆ।
ਬਿਲਕੁਲ ਬਿਲਕੁਲ।
ਕਿਵੇਂ ਦੇਖਦੇ ਹੋ ਜਿਹੜੀ ਜਿਹੜੀ ਕਿ ਹਾਈ ਕੋਰਟ ਦੇ ਫੈਸਲੇ?
ਦੇਖੋ, ਇਹ ਮੋਦੀ ਸਰਕਾਰ ਦੀ ਨਲਾਇਕੀ ਹੈ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਪਰਬ 'ਤੇ ਵਾਅਦਾ ਕੀਤਾ ਸੀ ਪੰਜਾਬ ਦੇ ਕਿਸਾਨਾਂ ਨਾਲ, ਛੱਡੋ ਪੂਰੀ ਭਾਰਤ, ਸਾਡੇ ਦੇਸ਼ ਦੇ ਕਿਸਾਨਾਂ ਨਾਲ, ਕਿ ਮੈਂ ਇੱਕ ਤੋਹਫਾ ਦਿੰਦਾ ਗੁਰੂ ਨਾਨਕ ਦੇਵ ਜੀ ਦੇ ਪਰਬ 'ਤੇ, ਜਿਹੜਾ ਐਮ ਐਸ ਪੀ ਆ ਉਹਨੂੰ ਬਿੱਲ ਬਣਾਇਆ ਜਾਊਗਾ।
ਹੂੰ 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 ਹੂੰ
ਜਿਹੜੀ ਲਖੀਮ ਖੀਰੀ ਇਹਨਾਂ ਦੇ ਇੱਕ ਗੁੰਡੇ, ਮੈਂ ਸ਼ਬਦ ਗੁੰਡਾ ਹੀ ਵਰਤੂੰਗਾ ਕਿਉਂਕਿ ਉਹਨੇ ਸਾਡੇ ਨੌਜਵਾਨਾਂ ਦਾ, ਕਿਸਾਨਾਂ ਦਾ ਕਤਲ ਕਰਿਆ, ਬੇਸ਼ੱਕ ਉਹ ਮੈਂਬਰ ਪਾਰਲੀਮੈਂਟ ਹੋਵੇ, ਪਰ ਮੇਰੀ ਆਤਮਾ ਇਜਾਜ਼ਤ ਨਹੀਂ ਦਿੰਦੀ ਕਿ ਇਸ ਤਰ੍ਹਾਂ ਦੇ ਘਿਨਾਉਣੀ ਹਰਕਤ ਕਰਨ ਵਾਲੇ ਬੰਦੇ ਨੂੰ ਮੈਂ ਇੱਜ਼ਤ ਦੇਵਾਂ।
ਹੂੰ ਕਿਸਾਨਾਂ ਹੂੰ ਹੂੰ ਹੂੰ
ਉਹਦੇ 'ਤੇ ਕਾਰਵਾਈ ਕੀਤੀ ਜਾਊਗੀ। ਸੋ ਜਦੋਂ ਤੁਸੀਂ ਵਾਅਦਾ ਕੀਤਾ ਤਾਂ ਘੱਟੋ ਘੱਟ ਇੰਨਾ ਦੀਨ ਇਮਾਨ ਤਾਂ ਤੁਹਾਨੂੰ ਜਾਗਦਾ ਰੱਖਣਾ ਚਾਹੀਦਾ, ਅਤੇ ਕੀਤਾ ਵੀ ਕਦੋਂ?
ਹੂੰ
ਗੁਰੂ ਨਾਨਕ ਦੇਵ ਜੀ ਦੇ ਪਰਬ 'ਤੇ।
ਹੂੰ
ਸੋ ਪਿਛਲੇ ਦਿਨੀ ਵੀ ਜਿਹੜੀ ਮੀਟਿੰਗ ਹੋਈ ਆ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ, ਉਹਨਾਂ ਨੇ ਵੀ ਇਹੀ ਬੇਨਤੀ ਕਰੀ ਹੈ ਕਿ ਪੰਜਾਬ ਸਰਕਾਰ ਨਾਲ ਸਾਡਾ ਕੋਈ ਲਾਗਾ ਦਾਗਾ ਨਹੀਂ, ਸਾਡੀ ਲੜਾਈ ਹੈ ਕੇਂਦਰ ਸਰਕਾਰ ਨਾਲ।
ਹੂੰ ਹੂੰ
ਸੋ ਸਾਡੀ ਜਿਹੜੀ ਗੱਲਬਾਤ ਆ ਉਹ ਕਰਾਈ ਜਾਵੇ। ਤਾਂ ਉਹਦੇ 'ਚ ਵੀ ਮਾਨ ਸਾਹਿਬ ਨੇ ਕਿਹਾ ਕਿ ਮੈਂ ਜਿਹੜੀ ਭੂਮਿਕਾ ਉਹ ਆਪਣੀ ਨਿਭਾਵਾਂਗਾ ਅਤੇ ਜਿਹੜੇ ਆਪਣੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਨੇ, ਉਹਨਾਂ ਨਾਲ ਤੁਹਾਡੀ ਮੀਟਿੰਗ ਆ ਜਿਹੜੀ ਉਹਦੀ ਡੇਟ ਲੈ ਕੇ ਦਊਂਗਾ ਅਤੇ ਹਰ ਜਗ੍ਹਾ ਜਿੱਥੇ ਪੈਰਵੀ ਹੋਈ ਕਿਸਾਨਾਂ ਦੀ ਅਸੀਂ ਕਰਾਂਗੇ।
ਹੂੰ ਹੂੰ ਹੂੰ
ਪਰ ਦੂਜੀ ਗੱਲ ਮੈਂ ਐਡ ਕਰਦਾ, ਇਹਦੇ 'ਚ ਪੰਜਾਬ ਦਾ ਬਹੁਤ ਨੁਕਸਾਨ ਹੋਇਆ।
ਹੂੰ
ਕਿਸਾਨੀ ਧਰਨੇ ਨੇ ਪੰਜਾਬ ਦਾ ਲੱਖਾਂ ਕਰੋੜਾਂ ਦਾ, ਅਰਬਾਂ ਦਾ ਨੁਕਸਾਨ ਕੀਤਾ।
ਹੂੰ
ਬਹੁਤ ਸਾਰੀਆਂ ਸਾਡੀਆਂ ਫੈਕਟਰੀਆਂ ਨੇ, ਇੰਡਸਟਰੀ ਹੈ ਜਿਹੜੀ ਉਹ ਬਲੈਕ ਲਿਸਟ ਕਰਤੀ ਬਾਹਰਲੀਆਂ ਫਰਮਾਂ ਨੇ।
ਹੂੰ
ਸੋ ਪਰ ਇਹਦੇ ਪਿੱਛੇ ਜਿਹੜੀ ਸਾਜ਼ਿਸ਼ ਆ ਉਹ ਬੀਜੇਪੀ ਦੀ ਆ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਸਾਡਾ ਨੌਜਵਾਨ ਸ਼ਹੀਦ ਕਰਿਆ। ਕਿੰਨੇ ਸਾਡੇ ਨੌਜਵਾਨਾਂ ਦੀ ਅੱਖਾਂ ਦੀ ਰੋਸ਼ਨੀ ਚਲੇ ਗਈ, ਜਿਨ੍ਹਾਂ ਦੀ ਕੋਈ ਚਰਚਾ ਹੀ ਨਹੀਂ ਕਰਦਾ। ਕਿੰਨੇ ਸਾਡੇ ਬਜ਼ੁਰਗਾਂ ਦੀਆਂ ਡੈਥਾਂ ਹੋ ਗਈਆਂ, ਉਹਨਾਂ ਦੇ ਫੇਫੜਿਆਂ 'ਚ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਹੋ ਗਈਆਂ। ਇਹ ਤੁਹਾਡਾ ਕੋਈ ਮਾ ਗੁੱਸਾ ਨਾ ਕਰਿਓ, ਕੋਈ ਪੱਤਰਕਾਰ ਭਰਾ ਉਹਨਾਂ ਦੀ ਫੋਟੋ ਵੀ ਨਹੀਂ ਲੈ ਕੇ ਆਇਆ। ਇਹ ਇੱਕ ਸਾਡਾ ਨੌਜਵਾਨ ਸ਼ੁਭਕਰਨ, ਜਿਹਦੇ ਮਾਂ-ਬਾਪ ਨੂੰ ਅਸੀਂ ਇੱਕ ਛੋਟੀ ਜਿਹੀ ਨਿਮਾਣੀ ਕੋਸ਼ਿਸ਼ ਕਰੀ ਆ, ਸਰਕਾਰ ਨੇ ਆਪਣੇ ਵੱਲੋਂ ਇੱਕ ਸਹਾਇਤਾ ਰਾਸ਼ੀ ਦਿੱਤੀ ਆ। ਸੋ ਅਸੀਂ ਤਾਂ ਜਿੰਨੀ ਮੱਲਮ ਹੋ ਸਕਦੀ ਆ ਆਪਣੇ ਲੋਕਾਂ ਦੇ ਦੁੱਖਾਂ 'ਤੇ ਸੁੱਖਾਂ 'ਚ ਖੜਾਂਗੇ ਅਤੇ ਉਹਨਾਂ ਦੀ ਮੱਲਮ ਪੱਟੀ ਕਰਾਂਗੇ। ਪਰ ਤੁਸੀਂ ਬੀਜੇਪੀ ਦੀ ਸਾਜ਼ਿਸ਼ ਦੇਖੋ, ਉਹ ਵਾਅਦਾ ਖਿਲਾਫੀ ਕਰਕੇ ਜਿਹੜਾ ਬਾਰਡਰ ਆ ਉਹ ਕਿਸਾਨਾਂ ਨੇ ਘੱਟ ਅਤੇ ਬੀਜੇਪੀ ਦੀ ਸਰਕਾਰ ਮਨੋਹਰ ਖੱਟੜ ਨੇ ਵੱਧ ਬੰਦ ਕਰਿਆ ਹੋਇਆ। ਸ਼ੰਭੂ ਦਾ ਜਿਹੜਾ ਟੋਲ ਬੈਰੀਅਰ ਆ, ਉਹਦੇ ਪਰਲੀ ਸਾਈਡ ਦੀਵਾਰਾਂ ਕਰੀਆਂ ਹੋਈਆਂ, ਕੰਕਰੀਟ ਦਾ ਇੱਕ ਪੂਰਾ ਜੰਗਲ ਬਣਾਇਆ ਗਿਆ ਸਰੀਏ ਪਾ ਕੇ, ਜਿਵੇਂ ਲੈਂਟਰ ਪਾ ਕੇ ਕੋਈ ਸੌ ਫੁੱਟੀ ਇਮਾਰਤ ਬਣਾਉਣੀ ਹੁੰਦੀ ਆ। ਸੋ ਕਹਿਣ ਦਾ ਮਤਲਬ ਸੜਕ ਤਾਂ ਬੀਜੇਪੀ ਦੀ ਸਰਕਾਰ ਨੇ ਬੰਦ ਕਰੀ ਆ, ਪਰ ਉਹਦਾ ਖਮਿਆਜਾ ਜਿਹੜਾ ਉਹ ਪੰਜਾਬ ਨੂੰ ਭੁਗਤਣਾ ਪਿਆ। ਇਹਦੇ 'ਚ ਸਾਰੇ ਕਿਸਾਨ ਵੀ ਸਹਿਮਤ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਪੰਜਾਬ ਦਾ ਨੁਕਸਾਨ ਨਹੀਂ ਹੋਇਆ। ਕੋਈ ਇੱਕ ਬੰਦਾ ਇਹ ਨਹੀਂ ਕਹਿ ਸਕਦਾ ਨੁਕਸਾਨ ਨਹੀਂ ਹੋਇਆ, ਉਹ ਸਾਰੇ ਸਹਿਮਤ ਨੇ ਇਸ ਚੀਜ਼ 'ਤੇ। ਪਰ ਇਹਦੀ ਜਿਹੜੀ ਚਾਲ ਆ ਉਹ ਬੀਜੇਪੀ ਦੀ ਆ ਅਤੇ ਆਉਣ ਵਾਲੇ ਸਮੇਂ 'ਚ ਲੋਕ ਬੀਜੇਪੀ ਦਾ ਜਿਹੜਾ ਮਖੌਟਾ ਉਹ ਜ਼ਰੂਰ ਉਤਾਰਨਗੇ।
ਇੱਕ ਗੱਲ ਹੋਰ ਹੈ, ਸ਼ੁਭਕਰਨ ਦੀ ਜਿਹੜੀ ਮੌਤ ਹੋਈ ਆ ਉਹਦੀ ਰਿਪੋਰਟ ਆ ਗਈ, ਤੁਸੀਂ ਪੜ੍ਹਿਆ ਵੀ ਹੋਣਾ, ਕਹਿੰਦੇ ਸ਼ਾਰਟ ਗਨ ਨਾਲ ਉਹਦੀ ਮੌਤ ਹੋਈ ਆ ਤੇ ਜੋ ਕਹਿੰਦੇ ਪੁਲਿਸ ਚਲਾਉਂਦੀ ਨਹੀਂ, ਸ਼ਾਰਟ ਗਨ ਹੁੰਦੀ ਨਹੀਂ ਪੁਲਿਸ ਵਾਲਿਆਂ ਕੋਲ, ਕਿਵੇਂ ਦੇਖਦੇ ਹੋ?
ਸੋ ਇਹ ਮੈਂ ਆਪ ਉਹੀ ਗੱਲ ਕਹਿ ਰਿਹਾ, ਬੀਜੇਪੀ ਦੀ ਜਿਹੜੀ ਸਾਜ਼ਿਸ਼ ਆ, ਬੀਜੇਪੀ ਦੇ ਗੁੰਡਿਆਂ ਨੇ ਆ ਕੇ ਉੱਥੇ ਲੋਕਾਂ ਦੇ, ਸਾਡੇ ਕਿਸਾਨਾਂ ਦੇ ਟਰੈਕਟਰ ਵੀ ਭੰਨੇ ਨੇ, ਗੱਡੀਆਂ ਵੀ ਭੰਨੀਆਂ ਨੇ। ਇਹ ਪੁਲਿਸ ਦਾ ਕੰਮ ਨਹੀਂ ਹੈਗਾ, ਇਹ ਬੀਜੇਪੀ ਦੇ ਗੁੰਡਿਆਂ ਨੇ ਕੰਮ ਕਰਿਆ। ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਆ ਰਹੇ ਹਾਂ ਵੀ ਬੀਜੇਪੀ ਦੀ ਸਾਜ਼ਿਸ਼ ਆ ਇਹ, ਪੰਜਾਬ 'ਚ ਦੰਗੇ ਕਰਾਉਣ ਵਾਸਤੇ ਬੀਜੇਪੀ ਪੂਰੀ ਤਤਪਰ ਆ ਵੀ ਕਿਵੇਂ ਨਾ ਕਿਵੇਂ ਕਿਸਾਨਾਂ ਨੂੰ ਅਤੇ ਸਾਡੇ ਹਿੰਦੂ ਭਾਈਚਾਰੇ ਦੇ ਕਾਰੋਬਾਰੀਆਂ ਨੂੰ, ਵਪਾਰੀਆਂ ਨੂੰ ਆਪਸ 'ਚ ਲੜਾਇਆ ਜਾਵੇ। ਇਹ ਲੜਾਉਣ ਵਾਸਤੇ ਤਾਂ ਸਾਜ਼ਿਸ਼ ਹੋਈ ਆ।
ਹਾਂ, ਲਾਸਟ ਸਵਾਲ ਆ ਮੇਰਾ ਜੀ ਇੱਕ, ਜਿਵੇਂ ਗੱਲ ਕਰਦੇ ਹਾਂ ਆਪਾਂ, ਤੁਸੀਂ ਕਿਹਾ ਕਿ ਬੀਜੇਪੀ ਮਾਹੌਲ ਖਰਾਬ ਕਰਨਾ ਚਾਹੁੰਦੀ ਆ, ਪਰ ਰੂਸ ਵੱਲੋਂ ਪੀਐਮ ਮੋਦੀ ਨੂੰ ਸਰਵਉੱਚ ਸਨਮਾਨ ਕੀਤਾ ਗਿਆ ਤੇ ਤੁਸੀਂ ਕਹਿੰਦੇ ਹੋ ਕਿ ਭਾਜਪਾ ਨਾਕਾਮ ਆ, ਆਪਸ ਵਿੱਚ ਪਾੜਾ ਪਾਉਣਾ ਚਾਹੁੰਦੀ ਹੈ।
ਦੇਖੋ, ਰੂਸ ਨੂੰ ਪੰਜਾਬ ਦਾ ਕੀ ਪਤਾ? ਰੂਸ ਤਾਂ ਬਹੁਤ ਘੱਟ ਲੋਕਾਂ ਨੂੰ ਪਤਾ ਹੈ।
ਨਹੀਂ, ਜੇ ਚੰਗੇ ਕਾਰ ਕਾਰਜ ਵੱਲੋਂ ਚੰਗੇ ਨਵਾਜੇ ਜਾ ਰਹੇ ਨੇ ਤਾਂ ਹੀ ਸਨਮਾਨ ਹੋ ਰਿਹਾ।
ਜਦੋਂ ਆਪਰੇਸ਼ਨ ਬਲੂ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਸੀ ਤਾਂ ਜਿਹੜੀ ਰੂਸ ਦੀ ਭੂਮਿਕਾ ਉਹ ਕੋਈ ਸਾਡੇ ਸਿੱਖਾਂ ਦੇ ਹੱਕ 'ਚ ਨਹੀਂ ਸੀ।
ਹੂੰ ਹੂੰ
ਉਦੋਂ ਵੀ ਇੰਦਰਾ ਗਾਂਧੀ ਦੇ ਹੱਕ 'ਚ ਸੀ, ਉਦੋਂ ਵੀ ਸਾਡੇ ਵਿਰੁੱਧ ਸੀ।
ਹੂੰ
ਅਤੇ ਰਹੀ ਗੱਲ ਸਨਮਾਨ ਦੀ, ਤਾਂ ਕੋਈ ਵੀ ਦੇਸ਼ ਦਾ ਚੁਣਿਆ ਹੋਇਆ ਪ੍ਰਧਾਨ ਮੰਤਰੀ ਕਿਸੇ ਵੀ ਦੇਸ਼ 'ਚ ਜਾਂਦਾ ਅਤੇ ਉਹਦੀ ਜਗ੍ਹਾ ਜੇ ਤੁਸੀਂ ਵੀ ਹੁੰਦੇ, ਸਨਮਾਨ ਤੁਹਾਨੂੰ ਵੀ ਮਿਲ ਜਾਣਾ ਸੀ। ਇਹ ਕੋਈ ਸਨਮਾਨ ਸਮੂਨ ਬਹੁਤੀਆਂ ਵੱਡੀਆਂ ਚੀਜ਼ਾਂ ਨਹੀਂ ਹੁੰਦੀਆਂ, ਕਿਉਂਕਿ ਜਦੋਂ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ, ਤੁਸੀਂ ਰੂਸ ਚੋਂ ਨਹੀਂ ਮਿਲੂਗਾ, ਤੁਹਾਨੂੰ ਬੈਲਜੀਅਮ ਚੋਂ ਮਿਲ ਜੂਗਾ, ਬੈਲਜੀਅਮ 'ਚ ਨਹੀਂ ਮਿਲੂਗਾ, ਤੁਹਾਨੂੰ ਇਟਲੀ ਵਾਲੇ ਦੇ ਦੇਣਗੇ, ਕਿਉਂਕਿ ਜਦੋਂ ਉਹ ਸਾਡੇ ਕੋਲ ਆਉਂਦੇ ਨੇ ਅਸੀਂ ਵੀ ਕੋਈ ਨਾ ਕੋਈ ਸਨਮਾਨ ਦੇ ਦਿੰਦੇ ਹਾਂ, ਤੁਸੀਂ ਜਾਂਦੇ ਹੋ ਤੁਹਾਨੂੰ ਦੇ ਦਿੰਦੇ। ਇਹ ਕੋਈ ਇਹ ਕੋਈ ਮੋਦੀ ਨੂੰ ਸਨਮਾਨ ਨਹੀਂ ਮਿਲਿਆ, ਇਹ ਸਾਡੇ ਦੇਸ਼ ਨੂੰ ਸਨਮਾਨ ਮਿਲਿਆ। ਉਹਦਾ ਕੋਈ ਵੀ ਪ੍ਰਧਾਨ ਮੰਤਰੀ ਹੁੰਦਾ, ਇਸ ਤੋਂ ਪਹਿਲਾਂ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਸੀਗੇ, ਉਹਨਾਂ ਨੂੰ ਬਹੁਤ ਸਾਰੇ ਦੇਸ਼ਾਂ ਨੇ ਸਨਮਾਨ ਦਿੱਤਾ। ਸੋ ਗੱਲ ਇਹ ਆ ਵੀ ਤੁਸੀਂ ਪ੍ਰਧਾਨ ਮੰਤਰੀ ਬਣ ਜਾਓਗੇ ਤਾਂ ਤੁਹਾਨੂੰ ਮਿਲ ਜਿਆ ਕਰੂਗਾ। ਸੋ ਸਨਮਾਨ ਦੇਸ਼ ਦਾ, ਨਾ ਕਿ ਕਿਸੇ ਇੰਡੀਵਿਜੂਅਲ ਬੰਦੇ ਦਾ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਤੇ ਪਹੁੰਚਣ ਲਈ।
ਬਹੁਤ ਬਹੁਤ ਧੰਨਵਾਦ ਜੀ।
ਇਸੇ ਤਰ੍ਹਾਂ Rozana Times ਦੇ ਨਾਲ ਜੁੜੇ ਰਹੋ ਤੇ ਹੋਰ ਨਵੀਆਂ ਤਾਜ਼ਾ ਖਬਰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।